ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਦੱਸਣ ਡਏ ਆ ਮਿਰਜ਼ਾ ਗਾਲਿਬ ਸ਼ਰਾਬ ਕਿਉਂ ਪੀਂਦੇ ਸੀ। ਮਿਰਜ਼ਾ ਗਾਲਿਬ ਜਿਹੜੇ ਕਿ ਇੱਕ ਮੁਸੰਨਿਫ ਸੀਗੇ, ਆਲਮ ਸੀਗੇ ਔਰ ਲੋਕ ਉਹਨਾਂ ਦਾ ਬਹੁਤ ਇਹਤਰਾਮ ਕਰਦੇ ਸੀਗੇ, ਲੇਕਿਨ ਉਸ ਦੇ ਬਾਵਜੂਦ ਚੌਵੀ ਘੰਟੇ ਸ਼ਰਾਬ ਦੇ ਨਸ਼ੇ 'ਚ ਰਹਿੰਦੇ ਸੀਗੇ। ਉਸ ਦੀ ਕੀ ਵਜ੍ਹਾ ਸੀਗੀ, ਇਹ ਅਸੀਂ ਅੱਜ ਦੀ ਕਥਾ ਦੇ ਵਿੱਚ ਜਾਣਾਂਗੇ। ਬਹੁਤ ਵਧੀਆ ਤੇ ਇੰਟਰਸਟਿੰਗ ਕਥਾ ਹੈਗੀ ਹੈ, ਇਸ ਕਥਾ ਨੂੰ ਪੂਰਾ ਸੁਣਿਓ। ਨਾਲੇ ਸਾਰੇ ਭੈਣਾਂ ਭਰਾਵਾਂ ਅੱਗੇ ਇੱਕ ਰਿਕੁਐਸਟ ਹੈਗੀ ਹੈ ਕਿ ਜਿਹੜੀ ਕਥਾ ਹੁੰਦੀ ਹੈ ਉਸ ਨੂੰ ਕੋਸ਼ਿਸ਼ ਕਰਿਆ ਕਰੋ ਪੂਰਾ ਸੁਣਨੇ ਦੀ, ਔਰ ਸੁਣਨੇ ਤੋਂ ਬਾਅਦ ਆਪਣੇ ਕੀਮਤੀ ਆਰਾ ਦਾ ਇਜ਼ਹਾਰ ਜ਼ਰੂਰ ਕਰਿਆ ਕਰੋ, ਕਿਉਂਕਿ ਜਿਹੜੀ ਤੁਹਾਡੀ ਰਾਏ ਹੈ, ਜਿਹੜੇ ਤੁਹਾਡੇ ਕਮੈਂਟਸ ਹੈ, ਉਹ ਸਾਨੂੰ ਜਿਹੜੀਆਂ ਅਸੀਂ ਕੋਸ਼ਿਸ਼ਾਂ ਕਰੀਦੀਆਂ ਵਾ ਉਹਦੇ ਲਈ ਇੱਕ ਰਿਵਾਰਡ ਹੁੰਦਾ ਹੈ। ਔਰ ਤੁਹਾਡੇ ਕਮੈਂਟਸ ਪੜ੍ਹ ਕੇ ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਹੁੰਦੀ ਹੈ। ਦਿਲ ਖੋਲ੍ਹ ਕੇ ਕਮੈਂਟਸ ਕਰਿਆ ਕਰੋ, ਇਹਦੇ 'ਚ ਕੰਜੂਸੀ ਨਾ ਕਰਿਆ ਕਰੋ। ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਗਾਲਿਬ ਦੁਨੀਆ ਦਾ ਸਭ ਤੋਂ ਸਿਆਣਾ ਮਨੁੱਖ ਹੋਇਆ ਉਸ ਵਕਤ। ਜਿਤਨਾ ਸਿਆਣਾ ਹੋਵੇਗਾ ਉਤਨਾ ਬੇਚੈਨ, ਕਿਉਂਕਿ ਜਦ ਅਕਲ ਵੱਡੀ ਹੋ ਜਾਂਦੀ ਹੈ ਦੁਨੀਆ ਛੋਟੀ ਹੋ ਜਾਂਦੀ ਹੈ। ਜਦ ਸੋਚਣੀ ਮਹਾਨ ਹੋ ਜਾਂਦੀ ਹੈ ਦੁਨੀਆ ਬੇਮਾਨੀ ਹੋ ਜਾਂਦੀ ਹੈ। ਉਹਦੀ ਪਤਨੀ ਨੇ ਇੱਕ ਦਿਨ ਸਮਝਾਇਆ, ਤੁਸੀਂ ਆਲਮ ਫਾਜ਼ਲ ਹੋ, ਤੁਸੀਂ ਮਹਾਨ ਹੋ, ਲੋਕੀ ਤੁਹਾਡਾ ਕਿਤਨਾ ਸਨਮਾਨ ਕਰਦੇ ਨੇ ਤੇ ਤੁਸੀਂ ਦਿਨ ਰਾਤ ਪੀ ਕੇ ਘਰ ਵਿੱਚ ਨਸ਼ੇ 'ਚ ਚੂਰ ਰਹਿੰਦੇ ਹੋ। ਗਾਲਿਬ ਆਪ ਵੀ ਕਹਿੰਦਾ ਆਪਣੀ ਉਸਦੀ ਇੱਕ ਨਜ਼ਮ ਦੇ ਦੋ ਬੋਲ ਨੇ, ਇਹ ਤੇਰਾ ਤਸੱਫੁਫ, ਇਹ ਤੇਰਾ ਬਿਆਨ ਹੈ ਗਾਲਿਬ, ਤੁਝੇ ਹਮ ਵਲੀ ਸਮਝਤੇ ਜੋ ਨਾ ਬਾਦਾ ਖੁਆਰ ਹੋਤਾ। ਜੇ ਕਿਧਰੇ ਤੂੰ ਪੀਂਦਾ ਨਾ ਤੇ ਗਾਲਿਬ ਅਸੀਂ ਤੈਨੂੰ ਪੈਗੰਬਰ ਜਾਣ ਕੇ ਪੂਜਣਾ ਸੀ, ਵਲੀ ਜਾਣ ਕੇ, ਐਨਾ ਸਿਆਣਾ। ਇਹ ਮਿਸਾਲੇ ਤਸੱਫੁਫ, ਇਹ ਤੇਰਾ ਬਿਆਨ ਹੈ ਗਾਲਿਬ, ਤੁਝੇ ਹਮ ਵਲੀ ਸਮਝਤੇ ਜੋ ਨਾ ਬਾਦਾ ਖੁਆਰ ਹੋਤਾ। ਕਮਾਲ ਦੀ ਗੱਲ, ਇਹ ਤੇਰੀਆਂ ਦਲੀਲਾਂ, ਇਹ ਤੇਰੇ ਪ੍ਰਮਾਣ, ਇਹ ਤੇਰੇ ਉਦਾਹਰਣ, ਇਹ ਤੇਰੀ ਖੋਜ, ਇਹ ਤੇਰਾ ਗਿਆਨ। ਅਸੀਂ ਤੇ ਤੈਨੂੰ ਵਲੀ ਜਾਣ ਕੇ ਪੂਜਣਾ ਸੀ, ਪੈਗੰਬਰ ਜਾਣ ਕੇ ਪੂਜਣਾ ਸੀ, ਪਰ ਤੂੰ ਤੇ ਦਿਨ ਰਾਤ ਪੀਣ ਲੱਗ ਪਿਆ। ਪਤਨੀ ਵੀ ਕਹਿੰਦੀ ਹੈ, ਅੱਜ ਸਮਝਾ ਰਹੀ ਹੈ, ਇੰਨੇ ਸਿਆਣੇ ਤੁਸੀਂ, ਇੱਕ ਇੱਕ ਬੋਲ ਜਿਸ ਤੋਂ ਦੁਨੀਆ ਦੀ ਸਾਰੀ ਦੌਲਤ ਕੁਰਬਾਨ ਕੀਤੀ ਜਾ ਸਕਦੀ ਹੈ, ਤੁਸੀਂ ਦਿਨ ਰਾਤ ਨਸ਼ੇ ਡੁੱਬੇ ਰਹਿੰਦੇ ਹੋ।
ਅਤੇ ਗਾਲਿਬ ਨੇ ਉੱਥੇ ਕੀ ਆਖਿਆ ਆਪਣੀ ਬੇਗਮ ਨੂੰ, ਆਪਣੀ ਪਤਨੀ ਨੂੰ? ਪੀ ਲੈਣਾ ਤੂੰ ਮਨੁੱਖ ਦਿਖਾਈ ਦੇਣੀ ਹੈ, ਪਤਨੀ ਦਿਖਾਈ ਦੇਣੀ ਹੈ, ਜਦ ਮੈਂ ਹੋਸ਼ ਵਿੱਚ ਆਉਣਾ ਤੂੰ ਮਿੱਟੀ ਦੀ ਪੁਤਲੀ ਦਿਖਾਈ ਦੇਣੀ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ। ਸਾਰਾ ਸੰਸਾਰ ਬੇਮੈਨੀ, ਇਸ ਬੇਮੈਨੀ ਸੰਸਾਰ ਦੇ ਵਿੱਚ ਮੈਂ ਕਿਸ ਤਰ੍ਹਾਂ ਜੀਵਾਂ? ਕੁਛ ਵੀ ਨਹੀਂ, ਕੁਛ ਵੀ ਨਹੀਂ। ਸੰਤ ਦੀ ਦ੍ਰਿਸ਼ਟੀ 'ਚ ਵੀ ਜਗਤ ਕੁਛ ਨਹੀਂ ਆਉਂਦਾ, ਤਾਂ ਹੀ ਉੱਚਾ ਉੱਠ ਜਾਂਦਾ ਹੈ। ਇੱਕ ਵਿਦਵਾਨ ਦੀ ਦ੍ਰਿਸ਼ਟੀ 'ਚ ਵੀ ਕੁਛ ਨਹੀਂ ਆਉਂਦਾ, ਅਗਰ ਉੱਚਾ ਉੱਠ ਨਹੀਂ ਸਕਿਆ ਤਾਂ ਥੱਲੇ ਚਲਾ ਜਾਂਦਾ ਹੈ। ਇਸ ਦੁਨੀਆ ਨੂੰ ਛੋੜੋ, ਥੱਲੇ ਚਲੇ ਜਾਓ, ਬੇਹੋਸ਼ ਹੋ ਜਾਓ, ਸ਼ਰਾਬ ਪੀ ਲਓ, ਨਸ਼ੇ ਕਰ ਲਓ। ਹੁਣ ਜਿਹੜਾ ਮੈਂ ਦੂਜਾ ਨੁਕਤਾ ਬਿਆਨ ਕਰਨ ਲੱਗਾ, ਜ਼ਿਆਦਾ ਸਮਾਂ ਨਹੀਂ ਲੈਣਾ ਤੁਹਾਡਾ, ਕਾਫੀ ਦੇਰ ਦੇ ਬੈਠੇ ਹੋ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਰਮਾਤਮਾ ਨੂੰ ਸਾਕੀ ਕਹਿੰਦੇ ਨੇ। ਪਤਾ ਸਾਕੀ ਕਿਸ ਨੂੰ ਕਹਿੰਦੇ ਨੇ? ਜੋ ਸ਼ਰਾਬ ਪਿਲਾਉਂਦਾ, ਪਿਆਲੇ 'ਚ ਪਾ ਕੇ ਦਿੰਦਾ। ਗੁਰੂ ਗੋਬਿੰਦ ਸਿੰਘ ਜੀ। ਨੰਦ ਲਾਲ ਵੀ ਸਾਕੀ ਕਹਿੰਦੇ ਨੇ। ਅਜਮੇਰ ਦੇ ਮਹਾਨ ਸੰਤ ਖਵਾਜਾ ਮਈਉਦੀਨ ਚਿਸ਼ਤੀ, ਉਹ ਖੁਦਾ ਨੂੰ ਸਾਕੀ ਕਹਿੰਦਾ। ਹੈਰਾਨ ਹਾਂ ਮੈਂ, ਇਸ ਤਰ੍ਹਾਂ ਕਹਿੰਦੇ, ਬਿਦੇ ਸਾਕੀਆ ਸਾਗਰੇ ਸਬਜ਼ੇ ਹੋ ਕਿ ਮਾਰਾ ਬਕਾਰਸਤ ਜੰਗ ਅੰਦਰੋਂ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਐ ਸਾਕੀ, ਇੱਕ ਜਾਮ ਮੈਨੂੰ ਵੀ ਪਿਲਾ, ਮੈਂ ਜੂਝ ਮਰਾਂ ਆਪਣੇ ਮਨ ਨਾਲ ਔਰ ਉੱਪਰ ਉੱਠ ਜਾਵਾਂ। ਬਿਦੇ ਸਾਕੀਆ ਸਾਗਰੇ ਸਬਜ਼ੇ ਹੋ। ਇਹ ਸਭ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰਚਨਾ, ਦਸਮ ਗ੍ਰੰਥ ਜ਼ਫਰਨਾਮਾ। ਬਿਦੇ ਸਾਕੀਆ ਸਾਗਰੇ ਸਬਜ਼ੇ ਹੋ ਕਿ ਮਾਰਾ ਬਕਾਰਸਤ ਜੰਗ ਅੰਦਰੋਂ। ਮੈਂ ਲੜਨਾ ਚਾਹੁੰਦਾ ਇਸ ਮਨ ਨਾਲ, ਇਸ ਮਨ ਨੂੰ ਪਛਾੜਨਾ ਚਾਹੁੰਦਾ, ਖਤਮ ਕਰਨਾ ਚਾਹੁੰਦਾ ਇਸ ਦੁਨੀਆ ਨੂੰ, ਮੈਨੂੰ ਵੀ ਇੱਕ ਜਾਮ ਪਿਲਾ ਆਪਣੇ ਨਾਮ ਦਾ। ਹੁਣ ਨਾਮ ਨੂੰ ਵੀ ਨਸ਼ਾ ਆਖਿਆ, ਦੂਰ ਕਿਉਂ ਜਾਓ, ਗੁਰੂ ਨਾਨਕ ਵੀ ਨਸ਼ਾ ਕਹਿੰਦੇ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਇਸ ਸੰਬੰਧ ਵਿੱਚ ਗੁਰੂ ਨਾਨਕ ਦੇ ਸੱਤ ਅੱਠ ਸ਼ਬਦ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪੰਜ ਸੱਤ ਸ਼ਬਦ ਨੇ, ਕਬੀਰ ਦੇ ਵੀ ਸ਼ਬਦ ਨੇ।
ਸਿਰਫ ਇੱਕ ਦੋ ਪੰਕਤੀਆਂ ਖੋਲਣ ਤੋਂ ਪਹਿਲੇ ਮੈਂ ਇਤਨਾ ਅਰਜ਼ ਕਰਾਂ, ਇੱਕ ਸ਼ਰਾਬ ਵਿੱਚ ਡੁੱਬਿਆ ਹੋਇਆ ਮਨੁੱਖ ਸਾਹਮਣੇ ਬੈਠਾ ਹੋਵੇ, ਇੱਕ ਪਾਸੇ ਸੰਤ ਬੈਠਾ ਹੋਵੇ, ਇੱਕ ਅਕਲ ਤੋਂ ਉੱਚਾ ਬੈਠਾ ਹੋਵੇ, ਇੱਕ ਅਕਲ ਤੋਂ ਥੱਲੇ ਬੈਠਾ ਹੋਵੇ, ਦੂਰੋਂ ਕੋਲ ਨਾ ਜਾਈਏ, ਕਿਉਂਕਿ ਕੋਲ ਗਏ ਤੇ ਸ਼ਰਾਬੀ ਕੋਲ ਸ਼ਰਾਬ ਦੀ ਬੋ ਆ ਜਾਣੀ। ਦੂਰੋਂ ਦੂਰੋਂ ਦੇਖਾਂਗੇ, ਕਿਤੇ ਕੁਝ ਹੋਰ ਦਾ ਹੋਰ ਨਾ ਸਮਝ ਲੈਣਾ, ਦੂਰੋਂ ਦੇਖਾਂਗੇ ਪਹਿਚਾਨ ਕਰਨੀ ਔਖੀ ਹੋ ਜਾਏਗੀ, ਇਹਦੇ ਸੰਤ ਕਿਹੜਾ ਹੈ, ਇਹਦੇ ਸ਼ਰਾਬੀ ਕਿਹੜਾ ਹੈ। ਇਹ ਵੀ ਮੈਂ ਅਰਜ਼ ਕਰਦਾ, ਦੋਹਾਂ ਕੋਲ ਮਸਤੀ ਹੋਵੇਗੀ, ਦੋਹਾਂ ਕੋਲ ਸਰੂਰ ਹੋਵੇਗਾ, ਦੋਹਾਂ ਕੋਲ ਭੋਲਾਪਨ ਹੋਵੇਗਾ। ਨਸ਼ੇ ਦੇ ਵਿੱਚ ਨਸ਼ਈ ਅੰਦਰੋਂ ਬਾਹਰੋਂ ਇੱਕ ਹੋ ਜਾਂਦਾ ਹੈ, ਉਹ ਕੁਝ ਵੀ ਨਹੀਂ ਛੁਪਾ ਸਕਦਾ। ਭਾਰਤ ਵਿੱਚ ਪੁਲਿਸ ਜਿੰਨਾ ਮੁਜਰਮਾਂ ਨੂੰ ਪਕੜ ਲੈਂਦੀ ਪਕੜ ਲੈਂਦੀ ਹੈ, ਚੋਰਾਂ ਨੂੰ ਪਕੜ ਲੈਂਦੀ, ਉਹਨਾਂ ਨੂੰ ਨਸ਼ਾ ਕਰਾ ਕੇ ਸਭ ਕੁਝ ਉਗਲਵਾ ਲੈਂਦੀ, ਸਭ ਕੁਝ ਦੱਸ ਦਿੰਦਾ। ਨਸ਼ਈ ਮਨੁੱਖ ਕੁਝ ਵੀ ਨਹੀਂ ਛੁਪਾ ਸਕਦਾ, ਅੰਦਰੋਂ ਬਾਹਰੋਂ ਇੱਕ ਹੋ ਜਾਂਦਾ ਹੈ। ਔਰ ਇਹ ਵੀ ਅਰਜ਼ ਕਰਾਂ, ਸੰਤ ਵੀ ਕੁਝ ਪਰਦੇ ਨਹੀਂ ਪਾਉਂਦਾ, ਅੰਦਰੋਂ ਬਾਹਰੋਂ ਇੱਕ ਹੋ ਜਾਂਦਾ, ਭੋਲਾ ਹੋ ਜਾਂਦਾ, ਦੋਵੇਂ ਭੋਲੇ ਹੁੰਦੇ। ਫਰਕ ਸਿਰਫ ਇਤਨਾ ਹੈ, ਇੱਕ ਮਨੁੱਖਤਾ ਤੋਂ ਥੱਲੇ ਚਲਾ ਗਿਆ, ਪਸ਼ੂ ਹੋ ਕੇ ਭੋਲਾ ਹੋਇਆ, ਇੱਕ ਮਨੁੱਖਤਾ ਤੋਂ ਉੱਚਾ ਉੱਠਿਆ, ਪਰਮਾਤਮਾ ਦੀ ਤਰ੍ਹਾਂ ਹੋ ਗਿਆ, ਪਰਮਾਤਮਾ ਕਰਕੇ ਭੋਲਾ ਹੋ ਗਿਆ। ਦੋਹਾਂ ਦੇ ਜ਼ਮੀਨ ਆਸਮਾਨ ਦਾ ਅੰਤਰ ਹੈ, ਪਰ ਕਮ ਸੇ ਕਮ ਦੋਵੇਂ ਬੇਚੈਨ ਤੇ ਦੁਖੀ ਤੇ ਪਰੇਸ਼ਾਨ ਨਹੀਂ ਨੇ। ਇੱਕ ਪਰੇਸ਼ਾਨੀ ਤੋਂ ਥੱਲੇ ਚਲਾ ਗਿਆ ਸ਼ਰਾਬ ਪੀ ਕੇ, ਅਫੀਮ ਖਾ ਕੇ, ਇੱਕ ਪਰੇਸ਼ਾਨੀਆਂ ਤੋਂ ਉੱਪਰ ਚਲਾ ਗਿਆ, ਹੁਣ ਉੱਥੇ ਤੱਕ ਪਰੇਸ਼ਾਨੀਆਂ ਪਹੁੰਚ ਹੀ ਨਹੀਂ ਸਕਦੀਆਂ, ਸਮਾਧੀ ਦੇ ਵਿੱਚ ਲੀਨ ਹੋ ਗਿਆ, ਆਨੰਦ ਸਰੂਪ ਹੋ ਗਿਆ। ਦੋਹਾਂ ਕੋਲ ਸਰੂਰ ਤੇ ਹੈ। ਔਰ ਇਸ ਦਾ ਬੜਾ ਵੱਡਾ ਜ਼ਿਕਰ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ, ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸ ਦੌਰ ਦਾ ਮਾਹੌਲ ਐਸਾ ਹੈ, ਥੱਲੇ ਗਿਰਾਂਦਾ ਹੈ, ਇਸ ਵਾਸਤੇ ਇਤਨੇ ਨਸ਼ੇ ਨੇ, ਐਨੇ ਪੱਬ, ਐਨੇ ਵੈਸ਼ਿਆਲੇ, ਇਤਨੇ ਸ਼ਰਾਬਖਾਨੇ, ਐਨੀ ਤਰ੍ਹਾਂ ਦੀ ਸ਼ਰਾਬ ਪਈ ਬਣਦੀ ਹੈ। ਹੁਣ ਤੇ ਕਈ ਅਮੀਰਾਂ ਦੇ ਘਰਾਂ 'ਚ ਮੈਂ ਦੇਖ ਕੇ ਦੰਗ ਰਹਿ ਗਿਆ, ਜਾਨਾ ਡਰਾਇੰਗ ਰੂਮ ਵਿੱਚ ਬਿਠਾਉਂਦੇ ਨੇ, ਐਨ ਸਜਾ ਕੇ ਰੱਖੀ ਹੁੰਦੀ ਸ਼ਰਾਬ, ਕਈ ਬੋਤਲ। ਜ਼ਮਾਨਾ ਲੰਘ ਗਿਆ ਜਦ ਦਰਸ਼ਨ ਗੁਟਕਿਆਂ ਦੇ ਹੁੰਦੇ ਸਨ, ਮਾਲਾ ਦੇ ਹੁੰਦੇ ਸਨ, ਧਿਆਨ ਸਾਧਨਾ ਦੀ ਜੋ ਹੈ ਸਾਜ਼ੋ ਸਮਾਨ ਦੇ ਹੁੰਦੇ ਸਨ। ਹੁਣ ਤੇ ਅਮੀਰੀ ਦਿਖਾਈ ਜਾਂਦੀ ਹੈ, ਸਾਡੇ ਘਰ ਐਨੇ ਕਿਸਮਾਂ ਦੀ ਸ਼ਰਾਬ ਹੈ, ਕੀਮਤੀ ਤੋਂ ਕੀਮਤੀ ਪਈ। ਇਹ ਹਾਲ ਹੋ ਗਿਆ, ਇਹ ਵੀ ਮੈਂ ਅਰਜ਼ ਕਰਦਾ, ਇਹ ਠਾਠ ਬਾਠ ਰਹਿ ਗਿਆ। ਆਖਿਰ ਪਸ਼ੂ ਨੇ ਪਸ਼ੂ ਪਣਾ ਹੀ ਦਿਖਾਣਾ ਹੋਇਆ, ਔਰ ਕੀ ਦਿਖਾਏਗਾ, ਔਰ ਕੀ ਦਿਖਾਏਗਾ? ਥੱਲੇ ਉਹਦੇ ਕੋਲ ਹੈ।
ਭਗਤ ਕਬੀਰ ਨੂੰ ਇੱਕ ਜੋਗੀ ਨੇ ਕਿਹਾ, ਇੰਜ ਲੱਗਦਾ ਹੈ ਤੂੰ ਕੋਈ ਨਸ਼ਾ ਕਰਦਾ ਹੈ। ਕਬੀਰ ਕਹਿੰਦੇ ਨੇ, ਹਾਂ ਕਰਦਾ। ਕਿਹੜਾ ਨਸ਼ਾ ਕਰਦਾ ਹੈ? ਕਹਿੰਦਾ ਸ਼ਰਾਬ ਪੀ। ਪਰ ਤੈਨੂੰ ਦੇਖਿਆ ਸਵੇਰੇ ਕੀ ਸ਼ਾਮ ਕੀ ਤੇਰੀ ਅੱਖਾਂ 'ਚ ਖੁਮਾਰੀ ਆਉਂਦੀ ਹੈ, ਤੂੰ ਸਵੇਰੇ ਤੋਂ ਪੀਣ ਲੱਗਦਾ ਹੈ। ਕਹਿੰਦਾ ਜ਼ਿੰਦਗੀ 'ਚ ਇੱਕੋ ਦਫਾ ਪੀਤੀ ਸੀ, ਅਜੇ ਤੱਕ ਨਸ਼ਾ ਨਹੀਂ ਉਤਰਿਆ। ਪੀਤੀ ਤੇ ਇੱਕੋ ਹੀ ਦਫਾ ਸੀ, ਅਜੇ ਤੱਕ ਨਸ਼ਾ ਨਹੀਂ ਉਤਰਿਆ। ਯੋਗੀ ਕਹਿੰਦਾ ਇਹ ਕਿਹੜੀ ਸ਼ਰਾਬ ਹੈ, ਇੱਕੋ ਹੀ ਦਫਾ ਪੀਤੀ ਸੀ, ਉਸੇ ਸਰੂਰ 'ਚ ਜੀ ਰਹੇ ਹਾਂ। ਇਹ ਸਾਨੂੰ ਵੀ ਢੰਗ ਦੱਸ, ਕਿੱਥੋਂ ਮਿਲਦੀ ਹੈ? ਕਬੀਰ ਕਹਿੰਦੇ ਨੇ ਮਿਲਦੀ ਕਿਧਰੋਂ ਨਹੀਂ, ਆਪ ਬਣਾਉਣੀ ਪੈਂਦੀ ਹੈ, ਆਪ ਬਣਾਉਣੀ ਪੈਂਦੀ, ਆਪ ਬਣਾਉਣੀ ਪੈਂਦੀ। ਅੱਛਾ ਦੱਸ, ਹੁਣ ਸਾਰੀ ਸ਼ਰਾਬ ਬਣਦੀ ਤੇ ਗੁੜ ਚੋਂ ਹੈ, ਮਿੱਠੇ ਤੋਂ ਬਣਦੀ, ਸੰਤਰਿਆਂ ਤੋਂ ਬਣਦੀ, ਅੰਗੂਰ ਤੋਂ ਬਣਦੀ, ਮਿੱਠੇ ਨੂੰ ਕੌੜਾ ਕਰਨਾ ਪੈਂਦਾ। ਮੈਂ ਤੇ ਕਈ ਦਫਾ ਹੈਰਾਨ ਹੋ ਜਾਂਦਾ, ਜਿਨ੍ਹਾਂ ਲੋਕਾਂ ਨੇ ਅੰਗੂਰ ਕੌੜੇ ਕਰ ਦਿੱਤੇ, ਸੰਤਰੇ ਕੌੜੇ ਕਰ ਦਿੱਤੇ, ਮਿੱਠਾ ਗੁੜ ਕੌੜਾ ਕਰ ਦਿੱਤਾ, ਇਹ ਜੋ ਪੀ ਲੈਂਦੇ ਨੇ ਉਹਨਾਂ ਦੀ ਜ਼ਿੰਦਗੀ 'ਚ ਕੋਈ ਮਿਠਾਸ ਰਹਿੰਦੀ ਹੋਵੇਗੀ? ਪਤਾ ਨਹੀਂ ਕਿਤਨੀ ਕੁੜੱਤਣ ਨਾਲ ਭਰ ਜਾਂਦੀ ਹੋਵੇਗੀ। ਸਾਰੇ ਘਰ ਦੇ ਵਿੱਚ ਕਲੇਸ਼ ਹੀ ਕਲੇਸ਼ ਕਰਕੇ ਰੱਖਦੇ ਨੇ। ਕਬੀਰ ਕਹਿੰਦਾ ਆਪ ਬਣਾਉਣੀ ਪੈਂਦੀ ਹੈ। ਯੋਗੀ ਕਹਿੰਦਾ ਫਿਰ ਜ਼ਰਾ ਸਾਨੂੰ ਢੰਗ ਦੱਸ ਦੋ, ਕਿਹੜਾ ਮਿੱਠਾ ਪਾਣਾ ਪੈਂਦਾ, ਕਿਤਨਾ ਸੱਕ ਲਾਣਾ ਪੈਂਦਾ, ਢੰਗ ਤੌਰ ਤਰੀਕਾ ਕੀ ਹੈ? ਯਕੀਨ ਜਾਣੋ ਕਈ ਸ਼ਬਦ ਨੇ ਸ਼ਰਾਬ ਬਣਾਉਣ ਦਾ ਢੰਗ ਦੱਸਦੇ ਨੇ ਕਬੀਰ, ਗੁਰੂ ਨਾਨਕ, ਗੁਰੂ ਅਰਜਨ ਦੇਵ ਜੀ। ਸਿਰਫ ਇੱਕ ਸ਼ਬਦ ਤੁਹਾਨੂੰ ਇਸ ਵਕਤ ਸੁਣਾ ਰਿਹਾ, ਸ਼ਰਾਬ ਬਣਾਉਣ ਦਾ ਢੰਗ, ਨਾਮ ਦੀ ਸ਼ਰਾਬ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖ ਮਨ ਨਾਰੀ ਸਹਿਜ ਸਮਾਨੇ ਪੀਵਨ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ, ਉਨ ਮਨ ਚੜਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ। ਮੈਂ ਗਿਆਨ ਦਾ ਬਣਾਇਆ ਗੁੜ, ਧਿਆਨ ਦਾ ਬਣਾਇਆ ਮਹੁਆ। ਮਹੁਆ ਤੁਸੀਂ ਸਮਝੋਗੇ ਨਹੀਂ, ਮੈਂ ਉਸ ਇਲਾਕੇ 'ਚ ਬਹੁਤ ਰਿਹਾ, ਉੜੀਸਾ ਦੇ ਵਿੱਚ, ਕੁਝ ਬਿਹਾਰ ਤੇ ਬੰਗਾਲ ਦਾ ਇਲਾਕਾ। ਮਹੁਆ ਪਿੱਪਲ ਦੀ ਤਰ੍ਹਾਂ ਇੱਕ ਬਹੁਤ ਵੱਡਾ ਬੋਹੜ ਦੀ ਤਰ੍ਹਾਂ ਦਰਖਤ ਹੁੰਦਾ ਹੈ, ਉਹਨੂੰ ਚਮੇਲੀ ਦੀ ਤਰ੍ਹਾਂ ਚਿੱਟੇ ਚਿੱਟੇ ਫੁੱਲ ਲੱਗਦੇ ਨੇ।
ਬੜੇ ਮਿੱਠੇ ਹੁੰਦੇ ਨੇ, ਉਹਨਾਂ 'ਚ ਮਿਠਾਸ ਰੱਬ ਨੇ ਬੜੀ ਭਰੀ। ਅਪ੍ਰੈਲ ਦੇ ਮਹੀਨੇ 'ਚ ਇਹ ਫੁੱਲ ਥੱਲੇ ਝੜਦੇ ਨੇ, ਜ਼ਮੀਨ ਚਿੱਟੀ ਹੋਈ ਪਈ ਹੁੰਦੀ ਹੈ। ਉਧਰ ਦੇ ਲੋਕੀ ਇਹਨਾਂ ਫੁੱਲਾਂ ਨੂੰ ਚੁਣ ਲੈਂਦੇ ਨੇ, ਗੁੜ ਦੇ ਚ ਮਹੁਆ ਮਿਲਾ ਕੇ ਸ਼ਰਾਬ ਕੱਢਦੇ ਨੇ। ਹੁਣ ਕਬੀਰ ਬਨਾਰਸ ਦੇ ਵਾਸੀ ਸਨ, ਬਿਹਾਰ ਦੇ ਨਾਲ ਲੱਗਦਾ ਬਨਾਰਸ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਮੈਂ ਗਿਆਨ ਦਾ ਗੁੜ ਬਣਾਇਆ ਹੈ, ਧਿਆਨ ਦਾ ਮਹੁਆ ਬਣਾਇਆ ਹੈ। ਭਾਵ ਅਗਰ ਮੈਂ ਵਾਹਿਗੁਰੂ ਆਖਦਾ, ਸਤਨਾਮ ਆਖਦਾ, ਐਵੇਂ ਨਹੀਂ ਜ਼ਬਾਨ ਕਹਿੰਦੀ, ਉਸ ਵਿੱਚ ਮੇਰਾ ਧਿਆਨ ਹੈ, ਮੇਰਾ ਮਨ ਉਸ ਨੂੰ ਸੁਣਦਾ, ਧਿਆਨ ਹੈ। ਔਰ ਫਿਰ ਮੈਨੂੰ ਇਸ ਦੀ ਸਮਝ ਹੈ ਕਿ ਧਿਆਨ ਦੇ ਜੁੜਦਿਆਂ ਭਗਵਾਨ ਪ੍ਰਗਟ ਹੋ ਗਏ। ਮੇਰੇ ਕੋਲ ਗਿਆਨ ਹੈ। ਇਹ ਜਪਦਿਆਂ ਜਪਦਿਆਂ ਗਿਆਨ ਪ੍ਰਗਟ ਹੁੰਦਾ, ਇਹਨੂੰ ਅਨੁਭਵੀ ਗਿਆਨ ਕਹਿੰਦੇ। ਗੁੜ ਕਰ ਗਿਆਨ ਧਿਆਨ ਕਰ ਮਹੁਆ। ਪਹਿਲੇ ਤੇ ਜਦ ਜਪਣਾ ਕਬੀਰ ਨੇ ਆਰੰਭ ਕੀਤਾ ਹੋਣਾ, ਨਸ਼ਾ ਨਹੀਂ ਹੋਵੇਗਾ, ਸਰੂਰ ਤੇ ਬਾਅਦ ਵਿੱਚ ਆਉਂਦਾ ਜਦ ਵਾਕਈ ਇਹ ਸ਼ਰਾਬ ਬਣ ਜਾਂਦੀ ਹੈ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖ ਮਨ ਨਾਰੀ ਸਹਿਜ ਸਮਾਨੀ, ਪੀਵੇ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ, ਉਨ ਮਨ ਚੜਾ ਮਦਨ ਰਸ ਚਾਖਿਆ, ਤ੍ਰਿਭੁਵਨ ਪਾਇਆ, ਆਖਿਆ ਤ੍ਰਿਭੁਵਨ ਪਾਇਆ।
ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ ਮਿਰਜ਼ਾ ਗਾਲਿਬ ਦੇ ਸ਼ਰਾਬ ਪੀਣ ਦੀ ਵਜ੍ਹਾ ਦੱਸੀ। ਮਿਰਜ਼ਾ ਗਾਲਿਬ ਜਿਹੜੇ ਕਿ ਉਰਦੂ ਸ਼ਾਇਰੀ ਦੇ ਵਿੱਚ ਇੱਕ ਅਹਿਮ ਨਾਮ ਰੱਖਦੇ ਹੈਗੇ ਆ, ਉਹ ਬਹੁਤ ਅੱਛੇ ਸ਼ਾਇਰ ਵੀ ਸੀਗੇ, ਆਲਮ ਵੀ ਸੀਗੇ, ਸਮਝ ਰੱਖਦੇ ਸੀਗੇ ਦੀਨ ਦੀ, ਦੁਨੀਆ ਦੀ ਸਮਝ ਰੱਖਦੇ ਸੀਗੇ। ਜਿਸ ਤਰ੍ਹਾਂ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਕਿਹਾ ਕਿ ਜਦੋਂ ਜਿਹੜੀ ਸਮਝ ਹੈ, ਅਕਲ ਹੈ, ਉਹ ਵੱਡੀ ਹੋ ਜਾਂਦੀ ਹੈ ਨਾ, ਤੇ ਫਿਰ ਜਿਹੜੀ ਦੁਨੀਆ ਹੈ ਉਹ ਛੋਟੀ ਲੱਗਦੀ ਹੈ, ਬੇਮਾਇਨੀ ਲੱਗਣਾ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਉਸ ਸਮਾਜ ਤੋਂ ਉਹਦੀ ਬੁੱਧੀ ਜਿਹੜੀ ਉੱਚੀ ਹੋ ਜਾਂਦੀ ਹੈ, ਉਹ ਚੀਜ਼ਾਂ ਮਹਿਸੂਸ ਕਰਦਾ ਹੈ, ਸਮਝਦਾ ਹੈ, ਜਿਹੜਾ ਆਮ ਮਨੁੱਖ ਨਹੀਂ ਸਮਝ ਸਕਦਾ। ਔਰ ਜਦੋਂ ਉਹਨਾਂ ਦੀ ਪਤਨੀ ਨੇ ਵੀ ਕਿਹਾ ਕਿ ਤੁਸੀਂ ਹਰ ਟਾਈਮ ਸ਼ਰਾਬ ਦੇ ਨਸ਼ੇ 'ਚ ਕਿਉਂ ਰਹਿੰਦੇ, ਲੋਕ ਤੁਹਾਡਾ ਇੰਨਾ ਇੱਜ਼ਤ ਇਹਤਰਾਮ ਕਰਦੇ ਆ ਤੇ ਤੁਸੀਂ ਚੌਵੀ ਘੰਟੇ ਸ਼ਰਾਬ ਦੇ ਨਸ਼ੇ 'ਚ ਰਹਿੰਦੇ, ਤੇ ਮਿਰਜ਼ਾ ਗਾਲਿਬ ਨੇ ਕਿਹਾ ਕਿ ਜੇ ਮੈਂ ਸ਼ਰਾਬ ਨਹੀਂ ਪੀਂਦਾ ਤਾਂ ਫਿਰ ਤੂੰ ਮੈਨੂੰ ਮਿੱਟੀ ਦੀ ਪੁਤਲੀ ਨਜ਼ਰ ਆਉਂਦੀ ਹੈ, ਤੇ ਜੇ ਮੈਂ ਸ਼ਰਾਬ ਪੀਂਦਾ ਹੈ ਤੇ ਫਿਰ ਤੂੰ ਮੈਨੂੰ ਪਤਨੀ ਨਜ਼ਰ ਆਉਂਦੀ ਹੈ, ਫਿਰ ਤੂੰ ਮਨੁੱਖ ਮੈਨੂੰ ਨਜ਼ਰ ਆਉਂਦੀ ਹੈਗੀ ਹੈ। ਇਹਦਾ ਮਤਲਬ ਇਹ ਨਹੀਂ ਲਿਆ ਜਾ ਸਕਦਾ ਕਿ ਹਰ ਬੰਦਾ ਜਿਹੜਾ ਸ਼ਰਾਬ ਪੀਣੀ ਸ਼ੁਰੂ ਕਰ ਦੇਵੇ।
ਇਹਦੇ ਅਰਥ ਅਗਰ ਸਮਝੇ ਜਾਣ ਤੇ ਉਹ ਇਹ ਹੈ ਕਿ ਜਿਨ੍ਹਾਂ ਦੀ ਸਮਝ, ਜਿਸ ਤਰ੍ਹਾਂ ਕਿ ਦੱਸਿਆ ਗਿਆ ਕਿ ਉਹ ਇੱਕ ਨਾਮਵਰ ਸ਼ਾਇਰ ਸੀਗੇ, ਆਲਮ ਸੀਗੇ, ਸਮਝ ਉਹਨਾਂ ਦੀ ਆਮ ਮਨੁੱਖ ਨਾਲੋਂ ਜ਼ਿਆਦਾ ਸੀ, ਬੁੱਧੀ ਆਮ ਮਨੁੱਖ ਨਾਲੋਂ ਜ਼ਿਆਦਾ ਸੀ। ਉਹ ਇਸ ਦੁਨੀਆ ਦਾ ਜਿਹੜਾ ਅਸਲੀ ਰੂਪ ਹੈ ਉਹ ਦੇਖਦੇ ਸੀਗੇ, ਜਿਸ ਤੋਂ ਉਹਨਾਂ ਦਾ ਦਿਲ ਜਿਹੜਾ ਵੈ ਉਹ ਕ੍ਰੋਧ 'ਚ ਰਹਿੰਦਾ ਸੀਗਾ। ਉਸ ਨੂੰ ਭੁਲਾਉਣ ਵਾਸਤੇ, ਅਸਲੀਅਤ ਨੂੰ ਭੁਲਾਉਣ ਵਾਸਤੇ ਉਹ ਸ਼ਰਾਬ ਦੇ ਨਸ਼ੇ 'ਚ ਰਹਿੰਦੇ ਸੀ। ਜੇ ਨਸ਼ਾ ਕਰਨਾ ਹੀ ਹੈ ਤੇ ਉਸ ਰੱਬ ਦੀ ਯਾਦ ਦਾ ਨਸ਼ਾ ਕਰੋ ਜਿਹੜੀ ਦੁਨੀਆ ਭੁਲਾ ਦੇਵੇ, ਔਰ ਸਿਰਫ ਦੁਨੀਆ ਭੁਲਾਏਗੀ ਨਹੀਂ ਬਲਕਿ ਬੁਲੰਦੀਆਂ ਤੇ ਲੈ ਜਾਏਗੀ। ਉਹਨਾਂ ਨੇ ਬੜੀ ਵਧੀਆ ਉਦਾਹਰਨਾ ਵੀ ਦਿੱਤੀ ਕਿ ਇੱਕ ਸ਼ਰਾਬੀ ਤੇ ਸੰਤ ਨੂੰ ਅਗਰ ਦੂਰੋਂ ਦੇਖਿਆ ਜਾਵੇ ਤੇ ਇਹ ਫਰਕ ਕਰਨਾ ਮੁਸ਼ਕਲ ਹੋ ਜਾਏਗਾ ਕਿ ਸ਼ਰਾਬੀ ਕਿਹੜਾ ਹੈ ਤੇ ਸੰਤ ਕਿਹੜਾ ਹੈ, ਕਿਉਂਕਿ ਦੋਨੇ ਨਸ਼ੇ ਦੇ ਵਿੱਚ ਹੁੰਦੇ ਆ। ਇੱਕ ਦਾ ਨਸ਼ਾ ਦੁਨੀਆ ਦਾ ਨਸ਼ਾ ਹੁੰਦਾ ਹੈ, ਜਿਹੜਾ ਦੁਨੀਆ ਦੀ ਸ਼ਰਾਬ ਹੈ ਉਸ ਦਾ ਨਸ਼ਾ ਹੁੰਦਾ ਹੈ, ਤੇ ਇੱਕ ਦਾ ਨਸ਼ਾ ਜਿਹੜਾ ਹੈ ਉਹ ਰੱਬ ਦੀ ਯਾਦ ਦਾ ਨਸ਼ਾ ਹੁੰਦਾ ਹੈ, ਉਹਦੇ 'ਚ ਮਸਤ ਹੁੰਦਾ ਹੈ। ਉਹਨੂੰ ਇਹ ਦੁਨੀਆ ਦੀਆਂ ਰੌਣਕਾਂ ਜਿਹੜੀਆਂ ਵਾ ਉਹ ਪ੍ਰਭਾਵਿਤ ਨਹੀਂ ਕਰਦੀਆਂ ਹੈਗੀਆਂ, ਉਹਨੂੰ ਕਰਦੀ ਹੈ ਪ੍ਰਭਾਵਿਤ ਤੇ ਰੱਬ ਦੀ ਯਾਦ ਕਰਦੀ ਹੈ। ਉਹ ਹਰ ਟਾਈਮ ਉਸ ਨਸ਼ੇ 'ਚ ਰਹਿੰਦਾ ਹੈਗਾ। ਅਗਰ ਮਨੁੱਖ ਨੇ ਕਰਨਾ ਹੀ ਹੈ ਨਸ਼ਾ ਤੇ ਰੱਬ ਦੀ ਯਾਦ ਦਾ ਨਸ਼ਾ ਕਰੇ ਤਾਂ ਕਿ ਕੁਝ ਸਫਲਤਾ ਤੇ ਮਿਲੇ, ਪਰ ਉਹ ਨਸ਼ਾ ਐਸਾ ਨਸ਼ਾ ਹੈ ਜਿਹੜਾ ਬਾਰ-ਬਾਰ ਨਹੀਂ ਕਰਨਾ ਪੈਂਦਾ। ਜਿਸ ਤਰ੍ਹਾਂ ਭਗਤ ਕਬੀਰ ਨੇ ਵੀ ਕਿਹਾ, ਜਦੋਂ ਇੱਕ ਸਾਧੂ ਨੇ ਪੁੱਛਿਆ ਕਿ ਤੁਹਾਡੀ ਅੱਖਾਂ 'ਚ ਹਰ ਟਾਈਮ ਖੁਮਾਰ ਰਹਿੰਦਾ ਹੈ, ਕਿਹੜਾ ਨਸ਼ਾ ਕਰਦੇ? ਤੇ ਉਹਨਾਂ ਨੇ ਕਿਹਾ ਕਿ ਮੈਂ ਜਿਹੜਾ ਨਸ਼ਾ ਕਰਨਾ ਹੈ ਨਾ ਉਹ ਹਰ ਕੋਈ ਨਹੀਂ ਕਰਦਾ। ਸਾਧੂ ਨੇ ਪੁੱਛਿਆ ਕਿ ਲੱਗਦਾ ਚੌਵੀ ਘੰਟੇ ਕਰਦੇ ਹੋ ਇਹ ਨਸ਼ਾ? ਉਹਨਾਂ ਨੇ ਕਿਹਾ ਕਿ ਨਹੀਂ, ਚੌਵੀ ਘੰਟੇ ਤੇ ਨਹੀਂ ਕੀਤਾ, ਤੇ ਇੱਕ ਹੀ ਦਫਾ ਸੀਗਾ, ਲੇਕਿਨ ਹਜੇ ਤੱਕ ਖੁਮਾਰ ਹੈ। ਕਿ ਜਿਹਨੂੰ ਤੇ ਇੱਕ ਵਾਰੀ ਝਲਕ ਮਿਲ ਜਾਂਦੀ ਹੈ, ਕੁਝ ਖੇਡ ਬਣ ਜਾਂਦੀ ਹੈ, ਉਹ ਫਿਰ ਸਾਰੀ ਉਮਰ ਲਈ ਕਾਫੀ ਹੋ ਜਾਂਦਾ ਹੈ ਉਸ ਮਨੁੱਖ ਲਈ। ਉਹਨੂੰ ਜਿਹੜੇ ਆਸ ਇੱਕ ਪੈਦਾ ਹੋ ਜਾਂਦੀ, ਜਿਹੜੀ ਉਮੀਦ ਪੈਦਾ ਹੋ ਜਾਂਦੀ ਹੈ, ਇਸ ਲਈ ਉਹਨੂੰ ਜਿਹੜੀ ਦੁਨੀਆ ਹੈ ਫਿਰ ਉਹਦੀਆਂ ਜਿਹੜੀਆਂ ਰੌਣਕਾਂ ਖੂਬਸੂਰਤੀਆਂ ਪ੍ਰਭਾਵਿਤ ਨਹੀਂ ਕਰਦੀਆਂ। ਜਿਹੜੇ ਵੀ ਅੱਲਾ ਵਾਲੇ ਹੈ, ਰੱਬ ਵਾਲੇ ਹੈ, ਦਰਵੇਸ਼ ਹੈ, ਸੰਤ ਹੈ, ਉਹਨਾਂ ਦੀ ਜ਼ਿੰਦਗੀ ਦਾ ਬਗੌਰ ਮੁਤਾਲਿਆ ਕਰੋ, ਬਹੁਤ ਸਿੰਪਲ ਤੇ ਸਾਦਾ ਜ਼ਿੰਦਗੀ ਹੁੰਦੀ ਹੈ। ਉਹਨਾਂ ਨੂੰ ਕੋਈ ਚੀਜ਼ ਪ੍ਰਭਾਵਿਤ ਨਹੀਂ ਕਰਦੀ, ਨਾ ਕੱਪੜਾ ਲੱਥਾ, ਨਾ ਧਨ ਦੌਲਤ, ਨਾ ਖਾਣਾ ਪੀਣਾ, ਨਾ ਐਸ਼ੋ ਇਸ਼ਰਤ, ਨਾ ਆਰਾਮ, ਨਾ ਮਹਿਲ ਮਾੜੀਆਂ ਪ੍ਰਭਾਵਿਤ ਕਰਦੀ ਹੈ ਤੇ ਰੱਬ ਦੀ ਯਾਦ ਕਰਦੀ ਹੈ। ਉਸ ਯਾਦ 'ਚ ਇੰਨੇ ਮਸਤ ਤੇ ਲੀਨ ਰਹਿੰਦੇ ਹੈ ਕਿ ਬਾਕੀ ਚੀਜ਼ਾਂ ਦੀ ਪਰਵਾਹ ਹੀ ਨਹੀਂ ਕਦੀ ਹੁੰਦੀ, ਬਾਕੀਆਂ ਦਾ ਕਦੀ ਫਿਕਰ ਹੀ ਨਹੀਂ ਕੀਤੀ ਕਿ ਲੋਕ ਕੀ ਕਹਿਣਗੇ ਉਹਨਾਂ ਦੇ ਇਸ ਹੁਲੀਏ ਨੂੰ ਦੇਖ ਕੇ। ਉਹ ਲੋਕਾਂ ਵਾਲਾ ਖਿਆਲ ਤੇ ਤਦ ਆਵੇ ਜਦੋਂ ਰੱਬ ਦੀ ਯਾਦ ਚੋਂ ਨਿਕਲਣ, ਜਦ ਰਹਿਣਾ ਹਰ ਟਾਈਮ ਰੱਬ ਦੀ ਯਾਦ 'ਚ, ਤੇ ਫਿਰ ਉਹਨਾਂ ਨੂੰ ਲੋਕਾਂ ਦੀ ਕਿੱਥੋਂ ਪਰਵਾਹ ਹੋਣੀ। ਔਰ ਇਹੋ ਜਿਹੇ ਲੋਕ ਹੀ ਅਸਲ ਦੇ ਵਿੱਚ ਆਪਣੀ ਜ਼ਿੰਦਗੀ ਦਾ ਮਕਸਦ ਹਾਸਲ ਕਰਦੇ ਹੈਗੇ ਆ। ਜਿਹੜੀ ਚੰਦ ਰੋਜ਼ ਦੀ ਜ਼ਿੰਦਗੀ ਹੈ, ਇੱਕ ਮੁਸਾਫਰਖਾਨਾ ਕਿਹਾ ਗਿਆ ਇਸ ਦੁਨੀਆ ਨੂੰ, ਉਹੀ ਲੋਕ ਕਾਮਯਾਬ ਹੁੰਦੇ ਆ ਇਹਦੇ ਵਿੱਚ।
ਜਿਹੜੇ ਰੱਬ ਦੀ ਯਾਦ 'ਚ ਲੀਨ ਰਹਿੰਦੇ ਹੈਗੇ, ਜਿਨ੍ਹਾਂ ਦਾ ਉੱਠਣਾ ਬੈਠਣਾ ਖਾਣਾ ਪੀਣਾ ਰੱਬ ਵਾਸਤੇ ਹੁੰਦਾ ਹੈ। ਅੱਜ ਦੀ ਕਥਾ ਸੁਣ ਕੇ ਉਮੀਦ ਕਰਨੀ ਹੈ ਵੀਰੋ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ, ਕਿਉਂਕਿ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਹਰ ਕਥਾ ਜ਼ਿੰਦਗੀ ਦੇ ਨਿਜ਼ਾਮ ਨੂੰ ਬਿਹਤਰ ਕਰਨੇ 'ਚ ਮਦਦ ਦਿੰਦੀ ਹੈ। ਹਰ ਮਨੁੱਖ ਜਿਹੜਾ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਪਰੇਸ਼ਾਨ ਹੈ, ਨਫਸਾ ਨਫਸੀ ਦਾ ਆਲਮ ਹੈ, ਸਮਝ ਨਹੀਂ ਆਉਂਦੀ ਕਿ ਕਿਹੜੀ ਚੀਜ਼ ਕਰੀਏ ਜਿਹਦੇ ਨਾਲ ਜ਼ਿੰਦਗੀ 'ਚ ਸਕੂਨ ਆਈਏ, ਇਤਮਿਨਾਨ ਆਈਏ, ਜੋ ਮਨੁੱਖ ਚਾਹੁੰਦਾ ਉਹਨੂੰ ਮਿਲ ਜਾਵੇ। ਤੇ ਵੀਰੋ, ਇਸ ਜਿੰਨੀਆਂ ਵੀ ਤੁਸੀਂ ਕਥਾ ਸੁਣੋਗੇ, ਸਭ ਦਾ ਅਗਰ ਲੱਬੇ ਲਬਾਬ ਕੱਢਿਆ ਜਾਵੇ, ਖੁਲਾਸਾ ਕੀਤਾ ਜਾਵੇ, ਤਾਂ ਇੱਕ ਹੀ ਚੀਜ਼ ਹੋਏਗੀ ਕਿ ਰੱਬ ਦੀ ਯਾਦ 'ਚ ਹਰ ਚੀਜ਼ ਲੱਭੇਗੀ, ਰੱਬ ਦੀ ਕੋਲੋਂ ਹਰ ਚੀਜ਼ ਮਿਲੇਗੀ। ਸਿਰਫ ਵਾਹਦ ਖਾਲਿਕ ਮਾਲਿਕ ਰੱਬ ਦੀ ਜ਼ਾਤ ਹੈ ਜਿਹਨੂੰ ਹਮੇਸ਼ਗੀ ਹੈ, ਬਾਕੀ ਸਭ ਨੇ ਫਨਾ ਹੋ ਜਾਣਾ, ਤੇ ਜਿਹਨੂੰ ਜਿਹਨੇ ਹਮੇਸ਼ਾ ਰਹਿਣਾ ਹੈ, ਫਿਰ ਉਹਦੇ ਕੋਲ ਹੀ ਹਰ ਮੁਸ਼ਕਲ ਪਰੇਸ਼ਾਨੀ ਦਾ ਹੱਲ ਹੈ। ਅਸੀਂ ਦੁਨੀਆ ਦੇ ਵਿੱਚ ਇੰਨੇ ਮਸਰੂਫ ਹੋ ਗਏ ਹਾਂ ਕਿ ਰੱਬ ਦੀ ਯਾਦ ਲਈ ਸਾਡੇ ਕੋਲ ਟਾਈਮ ਨਹੀਂ ਹੈ, ਤੇ ਜੇ ਅਸੀਂ ਟਾਈਮ ਕੱਢੀ ਦਾ ਵੈ ਤੇ ਸੁਰਤ ਪਿੱਛੇ ਰੱਖੀ ਦੀ ਹੈ। ਸੁਰਤ ਅੱਗੇ ਰੱਖ ਕੇ ਜਿਸ ਦਿਨ ਰੱਬ ਨੂੰ ਯਾਦ ਕਰਾਂਗੇ ਨਾ, ਉਸ ਦਿਨ ਆਨੰਦ ਵੀ ਆਏਗਾ ਤੇ ਰਸ ਵੀ ਮਿਲੇਗਾ ਔਰ ਸਕੂਨ ਵੀ ਮਿਲ ਜਾਏਗਾ। ਜਿਸ ਸਕੂਨ ਦੀ ਤਲਾਸ਼ 'ਚ ਅਸੀਂ ਚੌਵੀ ਘੰਟੇ ਲਗਾਤਾਰ ਨਾਨ ਸਟਾਪ ਕੰਮ ਕਰੀਦਾ, ਉਹ ਅਸਲ 'ਚ ਸਕੂਨ ਜਿਹੜਾ ਉਹ ਰੱਬ ਦੀ ਯਾਦ 'ਚ ਹੈ। ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।